ਜੀ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੇਰਾ ਨਾਮ ਕੁਲਦੀਪ ਕੌਰ ਕੰਗ, ਮੈਂ ਪੰਜਾਬ ਦੀ ਮੀਤ ਪ੍ਰਧਾਨ ਹਾਂ ਤੇ ਮੇਰੀ ਪਠਾਨਕੋਟ ਹਲਕੇ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਦੀ ਕਨਵਿੰਸ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਪੈਸ਼ਲ ਡਿਊਟੀ ਲਾਈ ਹੈ ਤੇ ਮੈਂ ਹੁਣ ਇਸ ਟਾਈਮ ਗੁਰਦਾਸਪੁਰ ਹਲਕੇ ਦੇ ਪਠਾਨਕੋਟ ਸ਼ਹਿਰ ਦੇ ਵਿੱਚ ਮੌਜੂਦ ਹਾਂ।
ਠੀਕ ਹੈ ਜੀ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ ਪਠਾਨਕੋਟ ਦਾ ਜੀ?
ਪਠਾਨਕੋਟ ਬਹੁਤ ਵਧੀਆ, ਬਹੁਤ ਹੁਲਾਰਾ ਮਿਲ ਰਿਹਾ ਹੈ, ਕਿਉਂਕਿ ਇੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਜੋ ਕੰਮ ਕੀਤੇ ਸੀਗੇ, ਲੋਕੀ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਨੇ। ਜਦੋਂ ਤੁਸੀਂ ਗਲੀ ਮਹੱਲਿਆਂ ਦੇ ਵਿੱਚ ਜਾ ਕੇ ਮਿਲਦੇ ਹੋ ਤਾਂ ਬਾਪੂ ਬਾਦਲ ਨੂੰ ਬਹੁਤ ਲੋਕੀ ਯਾਦ ਕਰਦੇ ਨੇ, ਤਾਂ ਬੜਾ ਵੱਡਾ ਹੁਲਾਰਾ ਮਿਲ ਰਿਹਾ ਹੈ।
ਜਿਹੜੀ ਤੁਹਾਡੇ ਨਾਲ ਜਿਹੜੀ ਟੀਮ ਲੜੀ ਹੈ ਤੁਹਾਡੇ ਨਾਲ, ਇਹ ਕਿਸ ਤਰ੍ਹਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੇ?
ਹਾਂਜੀ ਹਾਂਜੀ ਦੇਖੋ ਜੀ, ਮੈਂ ਬਾਹਰੋਂ ਆਈ ਹਾਂ ਇਹਨਾਂ ਦੇ ਕੋਲ, ਪਰ ਜਿਹੜੀ ਇੱਥੇ ਸਾਡੀ ਲੋਕਲ ਟੀਮ ਹੈ ਉਹ ਬਹੁਤ ਮਿਹਨਤੀ ਹੈ। ਸਾਡੇ ਪ੍ਰਧਾਨ ਸਾਹਿਬ ਖੜੇ ਨੇ ਮਿੰਟੂ ਭਾਜੀ, ਤੇ ਸਾਡੇ ਯੂਥ ਦਾ ਪ੍ਰਧਾਨ ਖੜਿਆ ਤੇ ਸਾਡੀ ਸਾਰੀ ਟੀਮ ਖੜੀ ਹੋਈ ਹੈ। ਮਤਲਬ ਕਿ ਇਤਨੀ ਮਿਹਨਤ ਇਹ ਕਰ ਰਹੇ ਨੇ, ਇਹ ਵੱਡੀ ਲੀਡ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਜਿਤਾਉਣਗੇ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਤੇ ਪਿੰਡੋਂ ਪਿੰਡ ਜਾ ਕੇ ਤੁਸੀਂ ਡੋਰ ਟੂ ਡੋਰ ਜਿਹੜੀਆਂ ਮੀਟਿੰਗਾਂ ਕਰੇ, ਉਹਦੇ ਬਾਰੇ ਕਰਨਾ ਹੋਵੇ।
ਦੇਖੋ, ਸਾਡੇ ਕੋਲ 50 ਵਾਰਡ ਨੇ, 50 ਵਾਰਡਾਂ ਦੀਆਂ ਅਸੀਂ ਟੀਮਾਂ ਬਣਾ ਚੁੱਕੇ ਹਾਂ। ਅਸੀਂ ਡੋਰ ਟੂ ਡੋਰ ਕੈਂਪੇਨ ਕਰਨੀ ਸ਼ੁਰੂ ਕਰ ਦਿੱਤੀ ਹੋਈ ਹੈ ਤੇ ਸਾਰਾ ਸ਼ਹਿਰ ਵਿਦਨ ਅ ਵੀਕ ਖਤਮ ਕਰ ਲਾਂਗੇ।
ਠੀਕ ਹੈ ਜੀ, ਤੁਹਾਡੇ ਚੀਮਾ ਸਾਹਿਬ ਦੇ ਹਲਕੇ ਦੇ ਵਿੱਚ ਚਾਰ ਕੈਂਡੀਡੇਟ ਹੋ ਗਏ।
ਹਾਂਜੀ।
ਉਹਨਾਂ ਵਿੱਚ ਚੀਮਾ ਸਾਹਿਬ ਦੀ ਸਥਿਤੀ ਕਿਸ ਤਰ੍ਹਾਂ ਦੀ ਜਾਪਦੀ ਹੈ?
ਦੇਖੋ, ਜੇ ਆਪਾਂ ਉਮੀਦਵਾਰ ਦੇ ਪੱਖੋਂ ਲਾਈਏ ਤਾਂ ਉਮੀਦਵਾਰ ਚਾਰਾਂ ਦੇ ਵਿੱਚੋਂ ਨੰਬਰ 1 ਹੈ, ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਉਹਨਾਂ ਨੇ ਐਜ਼ ਅ ਐਜੂਕੇਸ਼ਨ ਮਿਨਿਸਟਰ ਜਦੋਂ ਸੀਈਓ ਪੰਜਾਬ ਦੇ ਵਿੱਚ ਇੰਨਾ ਕੰਮ ਕੀਤਾ ਹੈਗਾ ਔਰ ਅੱਧੇ ਕੋਈ ਇੱਕ ਤੇ ਨਾ ਕਹਿ ਦਿਓ ਕਿ ਐਲੀਗੇਸ਼ਨ ਨਹੀਂ ਹੈ ਇਸ ਡਿਪਾਰਟਮੈਂਟ ਦੇ ਵਿੱਚ। ਇਸ ਤਰ੍ਹਾਂ ਕੰਮ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਜੇਕਰ ਆਪਾਂ ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਨੰਬਰ 1 ਹੈ। ਦੇਖੋ, ਲੋਕਾਂ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ, ਝਾੜੂ ਵੀ ਦੇਖ ਲਈ, ਕਾਂਗਰਸ ਵੀ ਦੇਖ ਲਈ, ਬੀਜੇਪੀ ਵੀ ਦੇਖ ਲਈ। ਲੋਕੀ ਅੱਜ ਵੀ ਯਾਦ ਕਰਦੇ ਆ ਕਿ ਜਦੋਂ ਕੰਮ ਕੀਤਾ ਹੈਗਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ। ਸੋ ਡਾਕਟਰ ਚੀਮਾ ਦੇ ਮੁਕਾਬਲੇ ਦੇ ਵਿੱਚ ਤਾਂ ਇਹਨਾਂ ਤਿੰਨਾਂ ਚੋਂ ਕੋਈ ਉਮੀਦਵਾਰ ਹੈ ਹੀ ਨਹੀਂ।
ਤੇ ਜੀ, ਤੁਸੀਂ ਗੁਰਦਾਸਪੁਰ ਦੇ ਹਲਕਾ ਦੇ ਵੋਟਰਾਂ ਨੂੰ ਕੁਛ ਸੂਚਿਤ ਕਰਨਾ ਚਾਹੋ ਜਾਂ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਪਠਾਨਕੋਟ ਦੇ ਵੋਟਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਉਮੀਦਵਾਰ ਬਹੁਤ ਵਧੀਆ ਹੈ, ਤੁਸੀਂ ਆਪਣੀ ਵੋਟ ਜਿਹੜੀ ਹੈਗੀ ਆ ਉਹ ਬਿਲਕੁਲ ਜ਼ਾਇਆ ਨਾ ਕਰਿਓ, ਕਿਉਂਕਿ ਜੇ ਆਪਾਂ ਸੋਚੀਏ ਕਿ ਮੈਂਬਰ ਪਾਰਲੀਮੈਂਟ ਦੀ ਜਿਹੜੀ ਵੋਟ ਹੈ ਉਹ ਕੋਈ ਅਹਿਮੀਅਤ ਨਹੀਂ ਰੱਖਦੀ, ਸਭ ਤੋਂ ਵੱਡੀ ਅਹਿਮੀਅਤ ਮੈਂਬਰ ਪਾਰਲੀਮੈਂਟ ਦੀ ਵੋਟ ਰੱਖਦੀ ਹੈ। ਤੁਸੀਂ ਆਪਣਾ ਇੱਕ ਇੱਕ ਵੋਟ ਜਿਹੜਾ ਪਾਉਣਾ ਹੈ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਤੁਸੀਂ ਜਿਤਾ ਕੇ ਐਮਪੀ ਬਣਾਉਣਾ ਹੈ, ਕਿਉਂਕਿ ਤੁਹਾਡੇ ਪਠਾਨਕੋਟ ਏਰੀਆ ਦੇ ਵਿੱਚ, ਤੁਹਾਡਾ ਬਾਰਡਰ ਤੇ ਲੱਗਦਾ ਏਰੀਆ, ਅੱਜ ਤੱਕ ਕਿਸੇ ਨੇ ਲੋਕ ਸਭਾ 'ਚ ਜਾ ਕੇ ਪਠਾਨਕੋਟ ਬਾਰੇ ਆਪਣਾ ਮੂੰਹ ਵੀ ਨਹੀਂ ਖੋਲ੍ਹਿਆ। ਇੱਕ ਡਾਕਟਰ ਦਲਜੀਤ ਸਿੰਘ ਚੀਮਾ ਨੇ, ਜਿਨ੍ਹਾਂ ਨੇ ਇੱਥੇ ਦੀ ਗੱਲ ਜਾ ਕੇ ਆਪਣੀ ਲੋਕ ਸਭਾ ਦੇ ਵਿੱਚ ਰੱਖਣੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਸਾਰੇ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਕਿ ਪਾਰਟੀ ਪੱਧਰ ਤੋਂ ਉੱਠ ਕੇ ਤੁਸੀਂ ਜਿਹੜਾ ਉਮੀਦਵਾਰ ਹੈ ਉਹ ਬਿਹਤਰ ਚੁਣੋ, ਡਾਕਟਰ ਦਲਜੀਤ ਸਿੰਘ ਚੀਮਾ ਨੂੰ ਤੁਸੀਂ ਚੁਣ ਕੇ ਭੇਜੋ, ਇਹ ਮੈਂ ਬੇਨਤੀ ਕਰਦੀ
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਹਾਂ।